ਤੇ ਬਾਬਾ ਬੁੱਢਾ ਜੀ ਦਾ ਫੁਰਨਾ ਬਣਿਆ, ਸੱਚੇ ਪਾਤਸ਼ਾਹ ਚਲੇ ਗਏ। ਬਾਬਾ ਜੀ ਦਾ ਦਿਨ ਸੀ ਦਰਗਾਹ ਜਾਣ ਦਾ, ਦਰਗਾਹ ਜਾਣ ਦਾ। ਛੇਵੇਂ ਪਾਤਸ਼ਾਹ ਜਦੋਂ ਗਏ, ਬਾਬਾ ਜੀ ਸਵਾਸ ਲੈ ਰਹੇ ਸੀ ਲੰਮੇ। ਸੱਚੇ ਪਾਤਸ਼ਾਹ ਜਦੋਂ ਗਏ, ਇੱਕ ਗੋਡਾ ਧਰਤੀ ਨਾਲ ਲਾ ਕੇ, ਦੂਜਾ ਗੁਰੂ ਸਾਹਿਬ ਦੇ ਪੈਂਦ ਵਾਲੇ ਪਾਸੇ ਸਿਰ ਰੱਖ ਕੇ, ਛੇਵੇਂ ਪਾਤਸ਼ਾਹ ਕੋਈ ਕਮਾਈ ਕਰੀਏ ਆਪਾਂ, ਕਮਾਈ ਕੀਤੀ ਗੁਰਮੁਖੋ। ਤੇ ਦੋ ਤਲਵਾਰਾਂ ਪੈਂਦੀਆਂ ਸੀ, ਪਰ ਗੁਰੂ ਜੀ ਨੇ ਇੱਕ ਗੋਡਾ ਥੱਲੇ ਰੱਖ ਕੇ ਪੱਬ ਲਾ ਕੇ ਤੇ ਬਾਬਾ ਬੁੱਢੇ ਜੀ ਦੇ ਦੋਨੇ ਚਰਨ ਕਹਿ ਦਿਓ, ਚਰਨ ਫੜ ਕੇ ਸਿਰ ਵਿਚਾਲੇ ਰੱਖਤਾ ਛੇਵੇਂ ਪਾਤਸ਼ਾਹ। ਬਾਬਾ ਬੁੱਢਾ ਜੀ ਦੇ ਨੇਤਰਾਂ 'ਚ ਜਲ ਆਇਆ। ਬਾਬਾ ਜੀ ਕਹਿੰਦੇ, ਸੱਚੇ ਪਾਤਸ਼ਾਹ ਸਰੀਰ ਬੇਵੱਸ ਹੈ, ਤੇਰੀ ਰਜ਼ਾ ਹੈ, ਚਾਹੇ ਪੈਰਾਂ ਤੋਂ ਫੜ ਕੇ ਪਾਰ ਕਰ ਦੇ, ਚਾਹੇ ਸਿਰੋਂ ਫੜ ਕੇ ਪਾਰ ਕਰ ਦੇ, ਕੇਸਾਂ ਤੋਂ, ਤੇਰੀ ਡਿਊਟੀ ਪਾਰ ਤੂੰ ਕਰਨਾ ਮੈਨੂੰ। ਕਿੰਨੀ ਗਰੀਬੀ ਹੈ ਵੇਖੋ, ਗੌਤਮ ਰਿਖੀ ਤਾਂ ਪਾਈਆ ਪਾਸਕ ਵੀ ਨਹੀਂ ਹੈ ਸਾਡੇ ਬਾਬਾ ਬੁੱਢਾ ਜੀ ਦੀ ਕਮਾਈ। ਅੱਜ ਦੀ ਕਲਯੁਗ ਚ, ਮੈਂ ਤਾਂ ਕਲਯੁਗ ਦੀ ਗੱਲ ਕਰ ਰਿਹਾ, ਵੇਖੋ। ਤੇ ਛੇਵੇਂ ਪਾਤਸ਼ਾਹ ਕੋਲੇ ਬਹਿ ਗਏ ਬਾਬਾ ਜੀ ਦੇ, ਮੱਥਾ ਘੁੱਟਣ ਲੱਗ ਗਏ। ਸੱਚੇ ਪਾਤਸ਼ਾਹ ਕਹਿੰਦੇ, ਬਾਬਾ ਜੀ ਅਸੀਂ ਖੁਸ਼ ਬਹੁਤ ਹਾਂ, ਦਰਗਾਹ ਨੂੰ ਜਾਣ ਦਾ ਸਮਾਂ ਤੁਹਾਡਾ, ਅਸੀਂ ਤੁੱਠੇ ਹਾਂ, ਕੁਝ ਮੰਗ ਲਓ। ਇਉਂ ਆਖੇ। ਛੇਵੇਂ ਪਾਤਸ਼ਾਹ ਕਹਿੰਦੇ, ਬਾਬਾ ਜੀ ਬੇਨਤੀ ਹੈ, ਫੁਰਨੇ ਤਾਂ ਮੁੱਕਦੇ ਨਹੀਂ, ਫੁਰਨੇ ਫੁਰ ਹੋ ਚੁੱਕੇ ਆ, ਪਰ ਤੁਹਾਡੇ ਕਹਿਣ ਨਾਲ ਇੱਕ ਫੁਰਨਾ ਬਣ ਗਿਆ। ਜੇ ਬ੍ਰਹਮ ਗਿਆਨੀ ਦੀ ਔਲਾਦ, ਪੁੱਤਰ ਧੀਆਂ ਪੋਤੇ ਵੀ ਮਾੜੇ ਨਿਕਲ ਜਾਣ ਤੇ ਕੀ ਨਾ ਬ੍ਰਹਮ ਗਿਆਨੀ ਨੂੰ ਵੀ ਧਰਮਰਾਜ ਕੋਲੇ ਜਾਣਾ ਪੈਂਦਾ। ਤੇ ਕਿਰਪਾ ਹੀ ਨਹੀਂ ਕਰ ਦਿਓ, ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਪਰਿਵਾਰ ਦੀ ਬਾਂਹ ਫੜ ਲਓ। ਇਹ ਇਹ ਗੱਲ ਬਾਬਾ ਜੀ ਵੀ ਫਰਮਾਇਆ ਕਰਦੇ ਸੀ ਵੀ ਪਿਓ ਨੂੰ ਤੁਰਿਆਂ ਜਾਂਦਿਆਂ ਜਾਂਦਿਆਂ ਪੁੱਤ ਨੂੰ ਕੁਛ ਨਾ ਦੇ ਕੇ ਜਾਵੇ, ਕਿਸੇ ਕਮਾਈ ਵਾਲੇ ਮਹਾਂਪੁਰਖਾਂ ਦੇ ਲੜ ਲਾ ਕੇ ਜਾਵੇ ਆਪਣੇ ਪੁੱਤਰ ਨੂੰ। ਇਹ ਦੀਵਾਨ ਦਾ ਬਚਨ ਬਾਬਾ ਜੀ ਦਾ। ਤੇ ਸਾਧ ਸੰਗਤ, ਸੱਚੇ ਪਾਤਸ਼ਾਹ ਨੇ ਕੋਲੇ ਖੜਿਆਂ ਤੇ ਬਾਂਹ ਫੜ ਲਈ ਸਾਰਿਆਂ ਦੀ, ਪਰਿਵਾਰ ਦੀ ਬਾਂਹ ਫੜ ਕੇ ਆਖਿਆ, ਬਾਬਾ ਜੀ ਦਸ ਪਾਤਸ਼ਾਹੀਆਂ ਤਾਈਂ ਸਾਡੇ ਨਾਲ ਰਹਿਣਗੇ। ਹਾਂ, ਜਿਹਦਾ ਨਾਂ ਗੁਰੂ ਸਾਹਿਬ ਨੇ ਬਾਬਾ ਬੁੱਢਾ ਜੀ ਦੇ ਪੋਤੇ ਦਾ ਗੁਰਬਖਸ਼ ਸਿੰਘ ਰੱਖਿਆ ਤੇ ਨਾਂ ਸੀ ਰਾਮ ਕੌਰ ਉਹਦਾ। ਗੁਰੂ ਜੀ ਨੇ ਬਖਸ਼ਿਸ਼ ਕੀਤੀ, ਗੜ੍ਹੀ ਚਮਕੌਰ ਤੱਕ ਉਹ ਨਾਲ ਆਇਆ, ਉੱਥੇ ਸ਼ਹੀਦੀ ਪਾਈ।